ਡੌੜੀ ਮਹਿਲਾ ਪੰਜਵਾ ਜਿਸ ਕਾ ਦੀਆ ਪੈ ਮੈਂ ਖਾਏ ਤਿਸ ਸਿਉ ਆਲਸ ਕਿਉ ਬਣੈ ਮਾਏ ਖਸਮ ਵਿਸਾਰ ਆਨ ਕਮ ਲਾਗ ਦੇ ਕੌਡੀ ਬਦਲੇ ਰਤਨ ਤੇ ਅੱਗ ਰਹਾਉ ਪ੍ਰਭੂ ਤਿਆਗ ਲਾਗਤ ਅਨ ਲੋਭਾ ਦਾਸ ਸਲਾਮ ਕਰਤ ਕਤ ਸ਼ੋਭਾ ਅੰਮ੍ਰਿਤ ਰਸ ਖਾਣ ਪਾਣ ਜਿੰਦ ਏ ਕਿਸੈ ਨ ਜਾਣੈ ਸਵਾਨ ਕਾਉ ਨਾ ਅਨਿਤ ਹਮ ਲੂਣ ਹਰਾਮੀ ਬਖਸ਼ ਲੇ ਹੋ ਪ੍ਰਭ ਅੰਤਰ ਜਾਮੀ ਗੋੜੀ ਮਹਿਲਾ ਪੰਜਵਾ ਸਭ ਕੇ ਚਰਨ ਮਨ ਮਾਹੇ ਧਿਆਨ ਸਗਲ ਤੀਰਥ ਮੱਜਨ ਇਸ਼ਨਾਨ ਹਰ ਦਿਨ ਹਰ ਸਿਮਰਨ ਮੇਰੇ ਭਾਈ ਕੋਟ ਜਨਮ ਕੀ ਮਨ ਲਹਿ ਜਾਈ ਰਹਾ ਹਰ ਕੀ ਕਥਾ ਰਿਤ ਮਾਹੇ ਵਸਾਈ ਮਨ ਬਾਸ਼ਤ ਸਗਲੇ ਫਲ ਪਾਈ ਜੀਵਨ ਮਰਨ ਜਨਮ ਪਰਵਾਨ ਜਾ ਕੇ ਹਿਰਦੈ ਵਸੈ ਭਗਵਾਨ ਕੋ ਨਾਨਕ ਸੇਈ ਜਨ ਪੂਰੇ ਜਿਨਾਂ ਪ੍ਰਾਪਤ ਸਾਧੂ ਤੂਰੇ ਗੋੜੀ ਮੈਲਾ ਪੰਗਵਾ ਕੰਧਾ ਤੈਨੰਦਾ ਮੁਕਰ ਪਾਏ ਤਿਸ ਨੂੰ ਜੋ ਹੈ ਦੂਤ ਧਰਮ ਰਾਇ ਤਿਸ ਸਿਓ ਬੇਮੁਖ ਜੈਨ ਜੀਓ ਪਿੰਡ ਦੀਨਾ ਕੋਟ ਜਨਮ ਭਰਮੈ ਬਹੁ ਜੂਨਾ ਰਹਾਉ ਸਾਖਤ ਕੀ ਐਸੀ ਹੈ ਰੀਤ ਜੋ ਕਿਸ਼ ਕਰੈ ਸਗਲ ਬੇਤਰੀਤ ਜੀਓ ਪ੍ਰਾਣ ਜੈਨ ਮਨ ਤਨ ਧਾਰਿਆ ਸੋਈ ਠਾਕੁਰ ਮਨੋ ਵਿਸਾਰਿਆ ਬਧੇ ਵਿਕਾਰ ਲਿਖੇ ਬੋ ਕਾਗਰ ਨਾਨਕ ਉਧਾਰ ਕਿਰਪਾ ਸੁਖ ਸਾਗਰ ਪਾਰ ਬ੍ਰਹਮ ਤੇਰੀ ਸ਼ਰਣਾਏ ਬੰਧਨ ਕਾਟ ਤਰੈ ਹਰ ਨਾਏ ਰਹਾਉ ਦੂਜਾ ਗੋੜੀ ਮਹਿਲਾ ਪੰਗਵਾ ਆਪਣੇ ਲੋਭ ਕੋ ਕੀਨੋ ਮੀਤ ਸਗਲ ਮਨੋਰਥ ਮੁਕਤ ਪਾ ਦਿੱਤੀ ਐਸਾ ਮੀਤ ਤਰਹੋ ਸਭ ਕੋਏ ਜਾ ਤੇ ਵਿਰਸਾ ਕੋਏ ਨਾ ਹੋਏ ਰਹਾਓ ਆਪਣੇ ਸવાય ਹਿਦੈ ਲੈ ਤਾਰਿਆ ਦੁਖ ਬਰਦ ਰੋਗ ਸਗਲ ਵਿਦਾਰਿਆ ਰਸਨਾ ਗੀਧੀ ਬੋਲ ਤਰਾਮ ਪੂਰਨ ਹੋਏ ਸਗਲੇ ਕਾਮ ਅਨਕ ਬਾਰ ਨਾਨਕ ਬਲਹਾਰਾ ਸਫਲ ਦਰਸ਼ਨ ਗੋਬਿੰਦ ਹਮਾਰਾ ਗੌੜੀ ਮਹਿਲਾ ਪੰਜਵਾ ਕੋਟ ਵਿਗਨ ਹੀਰੇ ਥਿਨ ਮਾਹੀ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਸ ਰਹਾ ਸਰਬ ਕਲੇਆ ਸੁਖ ਸਹਿਜ ਨਿਧਾਨ ਜੋ ਕਰਦੇ ਵਸੈ ਭਗਵਾਨ ਆਖਦ ਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਹਿਰਦੈ ਮੈਂ ਥਾਰ ਪਜ ਸਭ ਧਰਮ ਭਜਿਓ ਪਾਰ ਬ੍ਰਹਮ ਕੋ ਨਾਨਕ ਅਟਲ ਏ ਧਰਮ ਗੋੜੀ ਮੈਲਾ ਪੰਜਵਾ ਘਰ ਕਿਰਪਾ ਭੇਟ ਗੁਰ ਸੋਈ ਤਿਤ ਬਲ ਰੋਗ ਨ ਬਿਆਪੈ ਕੋਈ ਰਾਮ ਰਵਣ ਤਰਨ ਭੈ ਸਾਗਰ ਸ਼ਰਨ ਸੂਰ ਫਾਰੇ ਜਮ ਕਦਰ ਰਹਾ ਸਤਗੁਰ ਮੰਤਰ ਦੀਓ ਹਰ ਨਾਮ ਏ ਆਸਰ ਪੂਰਨ ਭੈ ਕਾਮ ਜਪ ਤਪ ਸੰਜਮ ਪੂਰੀ ਵਡਿਆਈ ਗੁਰ ਕਿਰਪਾਲ ਹਰ ਭੈ ਸਹਾਈ ਮਾਨ ਮੋ ਖੋਏ ਗੁਰ ਭਰਮ ਇਕ ਨਾਨਕ ਫਸਰੇ ਪਾਰ ਉਬਰੰਮ ਗੋੜੀ ਮਹਿਲਾ ਪੰਜਵਾਂ ਦਿਖਾ ਰਾਜ ਤੇ ਅੰਦੁਲਾ ਭਾਰੀ ਦੁੱਖ ਲਾਗੈ RAM ਨਾਮ ਚਿਤਾਰੀ ਤੇਰੇ ਦਾਸ ਕੋ ਤੂੰ ਹੀ ਵੜਾਈ ਮਾਇਆ ਮਗਨ ਨਰਕ ਲੈ ਜਾਈ ਤਰਾਉ ਰੋਗ ਗ੍ਰਸਤ ਚਿਤਾਰੇ ਨਾ ਦੇਖ ਮਾਤੇ ਕਾ ਠੋਰ ਨਾ ਠਾਓ ਚਰਨ ਕਮਲ ਸਿਓ ਲਾਗੀ ਪ੍ਰੀਤ ਆਨ ਸੁਖਾ ਨਹੀਂ ਆਵੇਂ ਚੀਤ ਸਦਾ ਸਦਾ ਸਿਮਰਉ ਪ੍ਰਭ ਸੁਆਮੀ ਮਿਲ ਨਾਮ ਹਰ ਅੰਤਰ ਜਾਮੀ ਗੋੜੀ ਮਹਿਲਾ ਪੰਜਵਾ ਆਠ ਪਹਿਰ ਸੰਗੀ ਬਟਵਾਰੇ ਕਰ ਕਿਰਪਾ ਸਭ ਲੈ ਨਿਵਾਰੇ ਐਸਾ ਹਰ ਰਸ ਰਮੋ ਸਭ ਕੋਇ ਸਰਬ ਕਲਾ ਪੂਰਨ ਪ੍ਰਭ ਸੋਇ ਰਹਾਉ ਮਹਾ ਤਪਤ ਸਾਗਰ ਸੰਸਾਰ ਪ੍ਰਭ ਖਿਨ ਮੈ ਪਾਰ ਉਤਾਰਨ ਹਾਰ ਅਨਕ ਬੰਧਨ ਤੋਰੇ ਨਹੀਂ ਜਾਹੇ ਸਿਮਰਤ ਨਾਮ ਮੁਕਤ ਫਲ ਪਾਹੇ ਮੁਕਤ ਸਿਆਨਕ ਇਸ ਤੇ ਕਸ਼ ਨਾਹੇ ਕਰ ਕਿਰਪਾ ਨਾਨਕ ਗੁਣ ਗਾਹੇ ਗੌੜੀ ਮਹਿਲਾ ਪੰਜਵਾ ਥਾਤੀ ਪਾਈ ਹਰ ਕੋ ਨਾ ਵਿਚਰ ਸੰਸਾਰ ਤੂਰਨ ਸਭ ਕਾਮ ਵਡ ਭਾਗੀ ਹਰ ਕੀਰਤਨ ਗਾਈ ਆ ਪਾਰ ਬ੍ਰਹਮ ਤੂੰ ਦੇ ਤਾ ਪਾਈ ਆ ਰਹਾ ਹਰ ਕੇ ਚਰਨ ਫਿਰਦਾ ਏ ਔਰ ਥਾਰ ਭਵ ਸਾਗਰ ਚੜ ਉਤਰੇ ਪਾਰ ਸਾਧੂ ਸੰਗ ਕਰੋ ਸਭ ਕੋਏ ਸਦਾ ਕਲਿਆਣ ਫਿਰ ਦੁੱਖ ਨਾ ਹੋਏ ਪ੍ਰੇਮ ਭਗਤ ਪਜ ਗੁਣੀ ਨਿਧਾਨ ਨਾਨਕ ਦਰਗਾਹ ਪਾਈਏ ਮਾਨ ਗੋੜੀ ਮੈਲਾ ਪੰਜਵਾ ਜਲ ਥਲ ਮਹੀਲ ਪੂਰਨ ਹਰ ਮੀਤ ਥੋਂ ਬਿਨ ਸੈ ਗਾਏ ਗੁਣਨੀਤ ਉਠਤ ਸੋਵਤ ਹਰ ਸੰਗ ਪਹਿਰੂਆ ਜਾ ਕਹਿ ਸਿਮਰਨ ਜੰਮ ਨਹੀਂ ਡਰੂਆ ਪ੍ਰਹਾਉ ਚਰਨ ਕਮਲ ਪ੍ਰਭ ਥਿਦਾ ਨਿਵਾਸ ਸਗਲ ਦੁਖ ਕਾ ਹੋਇਆ ਨਾਸ ਆਸਾ ਮਾਨ ਤਨ ਏਕ ਸੱਚੇ ਸ਼ਾਹੀ ਮਨ ਮੈਂ ਤੇਕ ਮਹਾ ਗਰੀਬ ਜਨ ਸਾਧ ਅਨਾਥ ਨਾਨਕ ਪ੍ਰਭ ਰੱਖੇ ਦੇ ਹਾਥ ਗੋੜੀ ਮਹਿਲਾ ਪੰਜਵਾਂ ਹਰ ਹਰ ਨਾਮ ਮੱਜਨ ਕਰ ਸੂਚੇ ਕੋਟ ਗ੍ਰਹਿਣ ਪੁੰਨ ਸਲ ਮੂਚੇ ਰਹਾ ਹਰ ਕੇ ਚਰਨ ਹृदय ਮੈਂ ਬਸੇ ਜਨਮ ਜਨਮ ਕੇ ਕਿਲ ਵਿਖ ਨਸੇ ਸਾਧ ਸੰਗ ਕੀਰਤਨ ਫਲ ਪਾਇਆ ਜਮ ਕਾ ਮਾਰਗ ਦ੍ਰਿਸ਼ਟ ਨ ਆਇਆ ਮਨ ਬਾਚ ਕ੍ਰਮ ਗੋਵਿੰਦ ਅਧਾਰ ਤਾਤੇ ਛੁੱਟਿਓ ਬਿਕ ਸੰਸਾਰ ਕਰ ਕਿਰਪਾ ਸਭ ਕੀਨੋ ਆਪਣਾ ਨਾਨਕ ਜਾਪ ਜਪੇ ਹਰ ਜਪਨਾ ਗੋੜੀ ਮਹਿਲਾ ਪੰਜਵਾਂ ਤੋ ਸਰਣਾਈ ਜਿਨ ਹਰ ਜਾਤੇ ਮਨ ਤਨ ਸੀਤਲ ਚਰਨ ਹਰ ਰਾਤੇ ਭੈ ਭੰਜਨ ਪ੍ਰਭ ਮਨ ਨ ਬਸਾਈ ਡਰ ਪਤ ਡਰ ਪਤ ਜਨਮ ਬਹੁਤ ਜਾਹੀ ਰਹਾਉ ਜਾ ਕਹਿ ਰਦਾ ਬਸਿਓ ਹਰ ਨਾਮ ਸਗਲ ਮਨੋਰਥ ਤਾਕੇ ਪੂਰਨ ਕਾਮ ਜਨਮ ਜਰਾ ਮਿਰਤ ਜਿਸ ਵਾਸ ਸੋ ਸਮਰਤ ਸਿਮਰ ਸਾਸ ਦੇ ਰਾਸ ਮੀਤ ਸਾਜਨ ਸਖਾ ਪ੍ਰਭ ਏਕ ਨਾਮ ਸੁਆਮੀ ਕਾ ਨਾਮ ਇਕ ਤੇਕ ਗੋੜੀ ਮਹਿਲਾ ਪੰਜਵਾ ਬਾਹਰ ਰੱਖ ਹਿਰਦੈ ਸੰਭਾਲ ਹਰ ਆਏ ਗੋਵਿੰਦ ਲੈ ਨਾਲ ਹਰ ਹਰ ਨਾਮ ਸੰਤਨ ਕੈ ਸੰਗ ਮਨ ਤਨ ਰਤਾ RAM ਕੈ ਰੰਗ ਰਹਾਉ ਘੁਰ ਪ੍ਰਸਾਦੀ ਸਾਗਰ ਤਰਿਆ ਜਨਮ ਜਨਮ ਕੈ ਕਿਲ ਵਿਖ ਸਭ ਹਿਰਿਆ ਸ਼ੋਭਾ ਸੁਰਤ ਨਾਮ ਭਗਵੰਤ ਪੂਰੇ ਗੁਰ ਕਾ ਨਿਰਮਲ ਮੰਤ ਚਰਨ ਕਮਲ ਫਿਰ ਦੇ ਮੈਂ ਜਾਪ ਨਾਨਕ ਵੇਖ ਜੀਵ ਪਰਤਾਪ ਗੌੜੀ ਨਲਾ ਪੰਜਵਾ ਧਨ ਏ ਥਾਨ ਗੋਵਿੰਦ ਗੁਣ ਗਾਏ ਕੁਸ਼ਲ ਖੇਮ ਤਬ ਆਪ ਬਸਾਏ ਰਹਾਉ ਵਿਪਤ ਤਹਾਂ ਜਾਂ ਹਰ ਸਿਮਰਨ ਨਹੀਂ ਕੋਟ ਆਨੰਦ ਜਾਂ ਹਰ ਗੁਣ ਗਾਹੀ ਹਰ ਬਿਸਰਿਆ ਦੁੱਖ ਰੋਗ ਕਿਨੇਰੇ ਤਬ ਸੇਵਾ ਜਮ ਲੱਗੇ ਨਾ ਨੇਰੇ ਉਵਡ ਭਾਗੀ ਨਿਹਚਲ ਥਾਨ ਜਹਾਂ ਜਪੀਐ ਸਬ ਕੇਵਲ ਨਾਮ ਜਹਾਂ ਜਾਈਐ ਤਹ ਨਾਲ ਮੇਰਾ ਸੁਆਮੀ ਨਾਨਕ ਤੋ ਮਿਲਿਆ ਅੰਤਰ ਜਾਮੀ